ਜੈ ਸ਼੍ਰੀ ਮਹਾਕਾਲ, ਜੈ ਮਸਤਾਂ ਦੀ, ਜੈ ਵਲੀਆਂ ਦੀ, ਜੈ ਪੀਰਾਂ ਦੀ, ਜੈ ਮਾਤਾ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ਿਵਕਰਨ ਸ਼ਰਮਾ, ਜਨਰਲ ਸੈਕਟਰੀ, ਵਿਸ਼ਵ ਸੂਫੀ ਸੰਤ ਸਮਾਜ ਪੰਜਾਬ। ਅੱਜ ਇਸ ਨਗਰ ਦੇ ਵਿੱਚ, ਪਿੰਡ ਕਾਲੂ ਵਾਲਾ ਦੇ ਵਿੱਚ ਪੰਜ ਪੀਰੀ ਸਥਾਨ ਦੇ ਉੱਤੇ ਪਹੁੰਚੇ ਹਾਂ ਤੇ ਵਿਸ਼ਵ ਸੂਫੀ ਸੰਤ ਸਮਾਜ ਦਾ ਜੋ ਸੰਗਠਨ ਹੈ, ਉਹਨੂੰ ਭਾਰਾ ਕੀਤਾ ਹੈ। ਅੱਜ ਸਾਡੇ ਨਾਲ ਹੈ ਫਿਰੋਜ਼ਪੁਰ ਤੋਂ ਅਸ਼ਵਨੀ ਕਟਾਰੀਆ ਜੀ, ਚੇਅਰਮੈਨ ਵਿਸ਼ਵ ਸੂਫੀ ਸੰਤ ਸਮਾਜ ਫਿਰੋਜ਼ਪੁਰ, ਬੌਬੀ ਦੇਵਾ ਜੀ, ਜਿਨ੍ਹਾਂ ਦਾ ਕਿ ਬਹੁਤ ਵਧੀਆ ਨਾਮ ਹੈ ਫਿਰੋਜ਼ਪੁਰ ਦੇ ਵਿੱਚ, ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਹੈ। ਸੋ ਅੱਜ ਨਵੀਆਂ ਨਿਯੁਕਤੀਆਂ, ਬਾਬਾ ਮੰਗੇ ਸ਼ਾਹ ਜੀ ਜੋ ਇਸ ਸਥਾਨ ਦੇ ਗੱਦੀ ਨਸ਼ੀਨ ਹੈ, ਉਹਨਾਂ ਨੂੰ ਫਿਰੋਜ਼ਪੁਰ ਦਾ ਡਿਸਟ੍ਰਿਕਟ ਇੰਚਾਰਜ ਐਲਾਨਿਆ ਗਿਆ ਹੈ ਅਤੇ ਸੁਖਵਿੰਦਰ ਸਿੰਘ ਜੀ ਨੂੰ ਕੈਸ਼ੀਅਰ ਬਤੌਰ ਜ਼ਿਲ੍ਹਾ ਫਿਰੋਜ਼ਪੁਰ ਅਤੇ ਹੋਰ ਕਾਫੀ ਸਾਰੀਆਂ ਨਿਯੁਕਤੀਆਂ ਹੋਈਆਂ, ਜੋ ਵਿਸ਼ਵ ਸੂਫੀ ਸੰਤ ਸਮਾਜ ਦਾ ਜਿਹੜਾ ਸੰਗਠਨ ਹੈ, ਇਹਨੂੰ ਭਾਰਾ ਕਰਨ ਵਾਸਤੇ ਅਤੇ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣ ਵਾਸਤੇ ਸਾਡੇ ਨਾਲ ਫਿਰੋਜ਼ਪੁਰ ਦੇ ਮੈਂਬਰਸ਼ਿਪ ਹੋਈ ਹੈ। ਸੋ ਵਿਸ਼ਵ ਸੂਫੀ ਸੰਤ ਸਮਾਜ ਦੇ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਬਾਬਾ ਦੀਪਕ ਸ਼ਾਹ ਜੀ, ਜਿਨ੍ਹਾਂ ਨੇ ਕਿ ਪੰਜਾਬ ਭਰ ਦੀਆਂ ਗੱਦੀਆਂ ਜਿਹੜੀਆਂ ਡੇਰੇ ਹੈ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਤਰ ਕੀਤਾ ਹੈ। ਸੋ ਪਹਿਲਾਂ ਤਾਂ ਮੈਂ ਗੱਦੀ ਨਸ਼ੀਨਾਂ ਨੂੰ, ਜਿਨ੍ਹਾਂ ਨੂੰ ਅੱਜ ਨਿਯੁਕਤੀਆਂ ਮਿਲੀਆਂ, ਉਹਨਾਂ ਨੂੰ ਵਧਾਈ ਦਿੰਦਾ, ਸਾਰੇ ਹੀ ਵਧਾਈ ਦੇ ਪਾਤਰ ਹੈ ਅਤੇ ਨਾਲ ਹੀ ਬੇਨਤੀ ਕਰਦਾ ਹੈ ਕਿ ਵਿਸ਼ਵ ਸੂਫੀ ਸੰਤ ਸਮਾਜ ਵੱਲੋਂ ਕੁਝ ਉਪਰਾਲੇ ਕੀਤੇ ਗਏ ਹੈ, ਜਿਵੇਂ ਨਸ਼ਿਆਂ ਦੇ ਵਿਰੁੱਧ, ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਹਰ ਇੱਕ ਜ਼ਿਲ੍ਹੇ ਦੇ ਵਿੱਚ, ਹਰ ਇੱਕ ਕਸਬਿਆਂ ਦੇ ਵਿੱਚ ਜਾ ਕੇ ਪ੍ਰੋਗਰਾਮ ਕੀਤੇ ਜਾ ਰਹੇ ਆ ਕਿ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਕੱਢਿਆ ਜਾਵੇ। ਹੋਰ ਕੁਰੀਤੀਆਂ ਜਿਵੇਂ ਭਰੂਣ ਹੱਤਿਆ, ਦਹੇਜ ਪ੍ਰਥਾ, ਇਹਨਾਂ ਦੇ ਵਿਰੁੱਧ ਵਿਸ਼ਵ ਸੂਫੀ ਸੰਤ ਸਮਾਜ ਹਮੇਸ਼ਾ ਹੀ ਤਤਪਰ ਰਹੂਗਾ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹੈ। ਜੈ ਸ਼੍ਰੀ ਮਹਾਕਾਲ।